ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਚੋਣ ਹਲਚਲ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਖਬਰਾਂ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਸਾਡੇ ਤੱਕ ਅੱਪੜੀਆਂ, ਕਿਉਂਕਿ ਉਹ ਖਬਰਾਂ ਜਿਨ੍ਹਾਂ ਨੇ ਸਭ ਦਾ ਧਿਆਨ, ਖਾਸ ਕਰਕੇ ਪੰਜਾਬ ਦੀ ਰਾਜਨੀਤੀ ਦੇ ਵੱਲ ਸਭ ਦਾ ਧਿਆਨ ਜਦੋਂ ਜਾਂਦਾ ਤਾਂ ਕਈ ਕੁਝ ਵਿੱਚੋਂ ਨਿਕਲ ਕੇ ਆਪ ਮੁਹਾਰੇ ਸਾਹਮਣੇ ਆ ਜਾਂਦਾ। ਇਸ ਵਕਤ ਜਿਸ ਤਰੀਕੇ ਦੇ ਨਾਲ ਭਾਜਪਾ ਦੇ ਵੱਲੋਂ ਤੇ ਅਕਾਲੀ ਦਲ ਦੇ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਆ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅੱਜ ਨਾਮਜ਼ਦਗੀਆਂ ਦਾਖਲ ਕਰਨ ਦਾ ਤੀਜਾ ਦਿਨ, ਆਪਾਂ ਜਾਣਦੇ ਕਿ 29 ਤਰੀਕ ਤੱਕ ਇਹ ਨਾਮਜ਼ਦਗੀਆਂ ਦਾਖਲ ਹੋਣੀਆਂ, ਤੇ ਹੁਣ ਤੋਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਆ ਜਿਹੜਾ ਉਹ ਲਗਾਤਾਰ ਅੱਗੇ ਤੋਂ ਅੱਗੇ ਵਧ ਰਿਹਾ, ਇਹ ਲਗਾਤਾਰ ਸਿਖਰ ਦੇ ਉੱਤੇ ਪਹੁੰਚ ਰਿਹਾ, ਤਾਂ ਕਈ ਕਿਸਮ ਦੇ ਵਿੱਚੋਂ ਸਵਾਲ ਵੀ ਉੱਠ ਰਹੇ ਆ ਕਿ ਕੀ ਜਿਹੜੇ ਬਾਗੀ ਹੋ ਚੁੱਕੇ ਆ ਉਹਨਾਂ ਨੂੰ ਪਾਰਟੀਆਂ ਦੇ ਵੱਲੋਂ ਨਾਲ ਤੋਰਿਆ ਜਾ ਸਕੇਗਾ? ਕੀ ਬਾਗੀ ਕਿਤੇ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਤਾਂ ਨਹੀਂ ਪਾਉਣਗੇ? ਜੇਕਰ ਅਸੀਂ ਪਹਿਲੀ ਗੱਲ ਕਰਦੇ ਹਾਂ, ਉਹ ਪੰਜਾਬ ਦੇ ਵਿੱਚ ਇਹ ਗੱਲ ਜ਼ਰੂਰ ਖਿਆਲ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ 8 ਵਿਧਾਇਕ ਇਸ ਵਕਤ ਚੋਣ ਲੜ ਰਹੇ ਆ ਲੋਕ ਸਭਾ ਦੀ। ਉਹਦੇ ਵਿੱਚ ਭਾਵੇਂ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਈਏ, ਭਾਵੇਂ ਅਸੀਂ ਗੱਲ ਕਰ ਲਈਏ ਰਾਜਾ ਵੜਿੰਗ ਦੀ, ਭਾਵੇਂ ਅਸੀਂ ਮਾਸਟਰ ਬਲਦੇਵ ਸਿੰਘ ਹੋਰਾਂ ਦੀ ਗੱਲ ਕਰੀਏ, ਭਾਵੇਂ ਅਸੀਂ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦੀ ਗੱਲ ਕਰੀਏ, ਬਹੁਤ ਸਾਰੇ ਹੋਰ ਵੀ ਆ, ਯਾਨੀ ਕਿ 8 ਜਾਣੇ ਆ। ਇਹਨਾਂ ਦੇ ਵਿੱਚੋਂ ਕਿੰਨੇ ਜਿੱਤਦੇ ਨੇ? ਸਿਮਰਜੀਤ ਸਿੰਘ ਬੈਂਸ ਵੀ ਇਸ ਲੜੀ ਦੇ ਵਿੱਚ ਸ਼ਾਮਿਲ ਹੈ। ਇਹਨਾਂ ਦੇ ਵਿੱਚੋਂ ਕੌਣ-ਕੌਣ ਜਿੱਤਦੇ ਆ ਇਹ ਬਾਅਦ ਦੀ ਗੱਲ ਹੈ, ਕੌਣ-ਕੌਣ ਹਾਰਦੇ ਬਾਅਦ ਦੀ ਗੱਲ ਹੈ, ਪਰ ਜਿਹੜੇ ਜਿਹੜੇ ਜਿੱਤ ਜਾਣਗੇ ਇਹਨਾਂ 8 ਦੇ ਵਿੱਚੋਂ, ਉਹਨਾਂ ਦੇ ਹਲਕਿਆਂ ਦੇ ਵਿੱਚ ਫਿਰ ਜ਼ਿਮਨੀ ਚੋਣ ਹੋਣੀ ਹੈ। ਯਾਨੀ ਕਿ ਅਸੀਂ ਲਗਾਤਾਰ ਚੋਣ ਚਰਚਾ ਦੇ ਨਾਲ, ਚੋਣ ਪਿੜ ਦੇ ਨਾਲ ਜੁੜੇ ਰਹਿਣਾ। ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਸੀਟ ਵਿਹਲੀ ਹੋਊਗੀ, ਉਹਨਾਂ ਥਾਵਾਂ ਦੇ ਉੱਤੇ ਨਿਯਮਾਂ ਦੇ ਮੁਤਾਬਕ 6 ਮਹੀਨੇ ਦੇ ਅੰਦਰ ਅੰਦਰ ਦੁਬਾਰਾ ਹੋਣੀ ਹੈ ਚੋਣ ਜ਼ਿਮਨੀ। ਉਹ ਕੀ ਬਣੂਗਾ ਕੀ ਨਹੀਂ ਬਣੂਗਾ ਇਹ ਅੱਜ ਦਾ ਵਿਸ਼ਾ ਨਹੀਂ ਹੈ, ਪਰ ਕਹਿਣ ਦਾ ਭਾਵ ਇਹ ਹੈ ਕਿ ਕਿਸੇ ਵੇਲੇ ਅਸੀਂ ਕਹਿੰਦੇ ਹੁੰਦੇ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਅੱਜ ਮੁਹਿੰਮਾਂ ਜਿਹੜੀਆਂ ਉਹ ਰਾਜਨੀਤਿਕ ਬਣ ਚੁੱਕੀਆਂ। ਕਦੇ ਵੀ ਪੰਜਾਬ ਆ ਜਿਹੜਾ ਉਹ ਇਸ ਗੱਲ ਦੇ ਚੱਕਰਵਿਊ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ ਕਿ ਹੁਣ ਚੋਣਾਂ ਦਾ ਕੋਈ ਮਸਲਾ ਨਹੀਂ, ਹੁਣ ਚੋਣਾਂ ਛੇਤੀ ਕਿਤੇ ਨਹੀਂ ਆਉਣੀਆਂ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ, ਵਿਧਾਨ ਸਭਾ ਤੋਂ ਬਾਅਦ ਜ਼ਿਮਨੀ ਚੋਣਾਂ, ਫਿਰ ਪੰਚਾਇਤੀ ਚੋਣਾਂ, ਫਿਰ ਬਲਾਕ ਸੰਮਤੀ ਦੀਆਂ ਚੋਣਾਂ, ਫਿਰ ਕੋਈ ਹੋਰ ਛੋਟੀ ਵੱਡੀ ਚੋਣ ਆ ਜਾਂਦੀ ਹੈ। ਲੋਕ ਇਹਨਾਂ ਗੱਲਾਂ ਦੇ ਵਿੱਚ ਰੁੱਝੇ ਰਹਿੰਦੇ ਆ ਤੇ ਰਾਜਨੀਤਿਕ ਲੋਕ ਤਾਂ ਰਹਿੰਦੇ ਹੀ ਇਹਨਾਂ ਗੱਲਾਂ ਦੇ ਵਿੱਚ ਹੈ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਭਾਜਪਾ ਦੇ ਵੱਲੋਂ ਜਿਹੜੇ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਆ ਉਹਨਾਂ ਦੀ, ਆਪਾਂ ਜਾਣਦੇ ਹਾਂ ਕਿ ਲੰਘੇ ਕੱਲ ਭਾਜਪਾ ਦੇ ਵੱਲੋਂ ਆਪਣੇ 3 ਉਮੀਦਵਾਰ ਐਲਾਨੇ ਗਏ ਆ। ਉਹਨਾਂ ਦੇ ਵਿੱਚ ਕਿਰਨ ਖੇਰ ਨੂੰ ਚੰਡੀਗੜ੍ਹ ਤੋਂ ਫਿਰ ਮੌਕਾ ਦਿੱਤਾ ਗਿਆ ਤੇ ਵੱਡਾ ਜਿਹੜਾ ਸਵਾਲ ਇਹ ਪੈਦਾ ਹੁੰਦਾ ਸੀ ਕਿ ਗੁਰਦਾਸਪੁਰ ਤੋਂ ਕੌਣ ਚੋਣ ਲੜੇਗਾ। ਸੰਨੀ ਦਿਓਲ ਨੂੰ ਪਿਛਲੇ ਦਿਨੀ ਭਾਜਪਾ ਨੇ ਪਾਰਟੀ ਵਿੱਚ ਸ਼ਾਮਲ ਕੀਤਾ ਸੀ। ਅੰਦਾਜ਼ੇ ਇਸ ਗੱਲ ਦੇ ਗਰਮ ਸੀ ਕਿ ਉਹ ਸੰਨੀ ਦਿਓਲ ਹੋਰੀਆਂ ਜਿਹੜੇ ਉਹ ਗੁਰਦਾਸਪੁਰ ਤੋਂ ਚੋਣ ਲੜਨਗੇ ਤੇ ਹੁਣ ਉਹ ਮੈਦਾਨ ਦੇ ਵਿੱਚ ਆ ਵੀ ਗਏ ਆ। ਸੰਨੀ ਦਿਓਲ ਹੋਰੀ ਗੁਰਦਾਸਪੁਰ ਦੇ ਵਿੱਚ ਕਿਹੋ ਜਿਹਾ ਜਲਵਾ ਪੇਸ਼ ਕਰ ਸਕਣਗੇ ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਜਿਸ ਤਰੀਕੇ ਦੇ ਨਾਲ ਸੰਨੀ ਦਿਓਲ ਦੀ ਆਮਦ ਹੋਈ ਆ ਪੰਜਾਬ ਦੇ ਵਿੱਚ, ਮੇਰਾ ਨਹੀਂ ਖਿਆਲ ਕਿ ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਬਹੁਤੇ ਗੇੜੇ ਕੱਢੇ ਹੋਣ।
ਪਰ ਕੀ ਉਹ ਗੁਰਦਾਸਪੁਰ ਦੇ ਲੋਕਾਂ ਨੂੰ ਸਮਝ ਸਕਣਗੇ? ਕੀ ਉਹ ਗੁਰਦਾਸਪੁਰ ਦੇ ਵਿੱਚੋਂ ਜਿੱਤ ਹਾਸਲ ਕਰ ਸਕਣਗੇ? ਕੀ ਉਹ ਸੁਨੀਲ ਜਾਖੜ ਨੂੰ ਟੱਕਰ ਦੇ ਸਕਣਗੇ? ਇਹ ਬਹੁਤ ਵੱਡੇ ਸਵਾਲ ਆ। ਸੁਨੀਲ ਜਾਖੜ ਇਸ ਵਕਤ ਇੱਥੋਂ ਸੰਸਦ ਮੈਂਬਰ ਹੈ, ਉਹਨਾਂ ਨੂੰ ਦੁਬਾਰਾ ਫਿਰ ਟਿਕਟ ਮਿਲੀ ਹੈ। ਕਿਸੇ ਵੇਲੇ ਇਹ ਸੀਟ ਆ ਜਿਹੜੀ ਉਹ ਪੱਕੇ ਤੌਰ ਦੇ ਉੱਤੇ ਭਾਜਪਾ ਦੀ ਮੰਨੀ ਜਾਣ ਲੱਗੀ ਸੀ, ਪਰ ਵਿਨੋਦ ਖੰਨਾ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣ ਹੋਈ। ਕਵਿਤਾ ਖੰਨਾ ਨੂੰ ਆਸ ਸੀ, ਵਿਨੋਦ ਖੰਨਾ ਦੀ ਧਰਮ ਪਤਨੀ ਨੂੰ, ਕਿ ਮੈਨੂੰ ਟਿਕਟ ਮਿਲੂਗੀ ਜ਼ਿਮਨੀ ਚੋਣ ਦੇ ਮੌਕੇ, ਪਰ ਉਦੋਂ ਸਵਰਨ ਸਲਾਰੀਆ ਨੂੰ ਦੇ ਦਿੱਤੀ ਭਾਜਪਾ ਨੇ। ਉਹ ਬੜੇ ਬੁਰੇ ਤਰੀਕੇ ਨਾਲ ਹਾਰੇ। ਕਵਿਤਾ ਖੰਨਾ ਤੇ ਅਕਸ਼ੇ ਖੰਨਾ, ਯਾਨੀ ਕਿ ਵਿਨੋਦ ਖੰਨਾ ਦਾ ਪੁੱਤ ਤੇ ਵਿਨੋਦ ਖੰਨਾ ਦੀ ਧਰਮ ਪਤਨੀ, ਉਹ ਐਤਕੀ ਵੀ ਚਾਹੁੰਦੇ ਸੀ ਕਿ ਸਾਡੇ ਟੱਬਰ ਦੇ ਵਿੱਚੋਂ ਹੀ ਕਿਸੇ ਨੂੰ ਟਿਕਟ ਮਿਲੇ, ਪਰ ਨਹੀਂ ਮਿਲੀ। ਹੁਣ ਸੰਨੀ ਦਿਓਲ ਦੇ ਉੱਤੇ ਦਾਅ ਤਾਂ ਭਾਜਪਾ ਨੇ ਬਹੁਤ ਵੱਡਾ ਖੇਡਿਆ, ਪਰ ਇੱਕ ਗੱਲ ਜ਼ਰੂਰ ਸੋਚਣ ਵਾਲੀ ਹੈ ਕਿ ਜੇ ਤਾਂ ਲੋਕਾਂ ਨੇ, ਗੁਰਦਾਸਪੁਰ ਦੇ ਵੋਟਰਾਂ ਨੇ ਸਿਰਫ ਤੇ ਸਿਰਫ ਇਹ 2.5 ਕਿਲੋ ਕਾ ਹਾਥ ਹੈ ਕਾਤੀਆ, ਇਹੋ ਜਿਹੀਆਂ ਗੱਲਾਂ ਸੁਣ ਕੇ ਤੇ ਇਹੋ ਜਿਹੇ ਡਾਇਲੋਗ ਸੁਣ ਕੇ ਵੋਟਾਂ ਪਾਤੀਆਂ, ਤਾਂ ਇਹ ਇੱਕ ਵੱਖਰੀ ਗੱਲ ਹੈ, ਇਹ ਇੱਕ ਵੱਖਰਾ ਪ੍ਰਸੰਗ ਹੈ, ਕਿਉਂਕਿ ਅਸੀਂ ਕਲਾਕਾਰਾਂ ਨੂੰ, ਅਸੀਂ ਗਾਇਕਾਂ ਨੂੰ, ਅਸੀਂ ਫਿਲਮ ਸਾਜ਼ਾਂ ਨੂੰ ਇੱਦਾਂ ਵੋਟਾਂ ਪਾ ਦਿੰਦੇ ਹੁੰਦੇ ਹਾਂ ਆਮ ਤੌਰ ਦੇ ਉੱਤੇ। ਬਾਅਦ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਹਾਂ ਕਿ ਇਹ ਤਾਂ ਆਉਂਦੇ ਹੀ ਨਹੀਂ। ਜਦੋਂ ਬੀਕਾਨੇਰ ਦੇ ਵਿੱਚ ਸੰਨੀ ਦਿਓਲ ਦੇ ਪਿਤਾ ਧਰਮਿੰਦਰ ਨੂੰ ਵੋਟਾਂ ਪਾਈਆਂ, ਉਸ ਤੋਂ ਬਾਅਦ ਬੀਕਾਨੇਰ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਸੀ ਕਿ ਉਹ ਜਿਤਾ ਤਾਂ ਦਿੱਤੇ ਆ, ਪਰ ਆਪਸ ਦੇ ਵਿੱਚ ਲੋਕ ਲੜਦੇ ਸੀ ਉਦੋਂ ਵੀ ਉਹ ਵਾਪਸ ਕਿਉਂ ਨਹੀਂ ਆਉਂਦੇਗੇ। ਕੋਈ ਕਹਿੰਦਾ ਸੀ ਆਹ ਕਾਰਨ ਆ, ਕੋਈ ਕਹਿੰਦਾ ਸੀ ਉਹ ਫਿਲਮਾਂ ਦੇ ਵਿੱਚ ਰੁੱਝ ਗਏ ਆ। ਸੋ ਸੰਨੀ ਦਿਓਲ ਹੋਰੀਂ ਜੇਕਰ ਇੱਥੋਂ ਜਿੱਤ ਜਾਂਦੇ ਆ ਤਾਂ ਉਹ ਕੀ ਗੁਰਦਾਸਪੁਰ ਦੇ ਵਿੱਚ ਹੀ ਰਹਿਣਗੇ ਜਾਂ ਫਿਰ ਉਹ ਜਾ ਕੇ ਬੰਬੇ ਆਪਣੀਆਂ ਫਿਲਮਾਂ ਦੇ ਵਿੱਚ ਫਿਰ ਸ਼ੁਰੂ ਹੋ ਜਾਣਗੇ, ਮਸਰੂਫ ਹੋ ਜਾਣਗੇ? ਪਰ ਕੀ ਸੰਨੀ ਦਿਓਲ ਨੂੰ ਗੁਰਦਾਸਪੁਰ ਵਰਗੇ ਸਰਹੱਦੀ ਖੇਤਰ ਦੀਆਂ ਮੁਸ਼ਕਲਾਂ ਦਾ ਪਤਾ? ਕੀ ਸੰਨੀ ਦਿਓਲ ਨੂੰ ਗੁਰਦਾਸਪੁਰ ਦੇ ਵਿੱਚ ਕੁੱਲ ਕਿੰਨੇ ਪਿੰਡ ਆ, ਉਹਨਾਂ ਦੀ ਗਿਣਤੀ ਪਤਾ? ਕੀ ਸੰਨੀ ਦਿਓਲ ਨੂੰ ਇਹ ਪਤਾ ਕਿ ਗੁਰਦਾਸਪੁਰ ਦੇ ਵਿੱਚ ਕਿੰਨੇ ਵਿਧਾਨ ਸਭਾ ਦੇ ਹਲਕੇ ਆਉਂਦੇ ਆ? ਕੀ ਸੰਨੀ ਦਿਓਲ ਨੂੰ ਗੁਰਦਾਸਪੁਰ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਬਾਰੇ ਇਲਮ ਹੈ ਕਿ ਕਿਹੜੇ ਪਿੰਡ ਦੀ ਸੜਕ ਟੁੱਟੀ ਆ, ਕਿਹੜੇ ਪਿੰਡ 'ਚ ਸਕੂਲ ਹੈ ਨਹੀਂ, ਕਿਹੜੇ ਪਿੰਡ 'ਚ ਡਿਸਪੈਂਸਰੀ ਹੈ ਨਹੀਂ? ਜੇਕਰ ਇਹਨਾਂ ਸਾਰੀਆਂ ਗੱਲਾਂ ਦਾ ਨਹੀਂ ਪਤਾ, ਤਾਂ ਜਿਸ ਤਰੀਕੇ ਦੇ ਨਾਲ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਖੋ ਵੱਖਰੇ ਚਿਹਰਿਆਂ ਨੂੰ, ਕਦੇ ਕੋਈ ਕ੍ਰਿਕਟਰ ਲੈ ਆਂਦਾ, ਕਦੇ ਕੋਈ ਗਾਇਕ ਲਿਆਂਦਾ, ਕਦੇ ਕੋਈ ਫਿਲਮ ਕਲਾਕਾਰ ਲਿਆਂਦਾ, ਇਹਨਾਂ ਲੋਕਾਂ ਨੂੰ ਲਿਆਉਣ ਦੀ ਲੋੜ ਕੀ ਆ, ਸਵਾਲ ਇਹ ਵੀ ਪੈਦਾ ਹੁੰਦਾ। ਸੋ ਸੁਨੀਲ ਜਾਖੜ ਹੋਰਾਂ ਨੇ ਬੜੇ ਅਦਬ ਦੇ ਨਾਲ ਇਹ ਗੱਲ ਕਹੀ ਆ ਕਿ ਅਸੀਂ ਸਵਾਗਤ ਕਰਦੇ ਹਾਂ, ਬਾਕੀ ਫੈਸਲਾ ਵੋਟਰਾਂ ਨੇ ਕਰਨਾ। ਹੁਣ ਵੋਟਰਾਂ ਦੇ ਉੱਤੇ ਇਹ ਮਰਜ਼ੀ ਤੇ ਉੱਤੇ ਨਿਰਭਰ ਕਰਦੀ ਗੱਲ ਹੈ ਕਿਹਨੇ ਕਿਹਨੂੰ ਵੋਟਾਂ ਪਾਉਣੀਆਂ, ਕਿਹਨੇ ਕਿਹਨੂੰ ਨਹੀਂ ਪਾਉਣੀਆਂ। ਅਸੀਂ ਇੱਕ ਦਿਨ ਅੱਗੇ ਵੀ ਇਹ ਗੱਲ ਕਹੀ ਸੀ ਵੀ ਇੱਕ ਵੇਲਾ ਸੀ ਜਦੋਂ ਰਾਜਨੀਤਿਕ ਲੋਕ ਕਲਾਕਾਰਾਂ ਨੂੰ ਇਕੱਠ ਕਰਨ ਵਾਸਤੇ ਵਰਤਦੇ ਹੁੰਦੇ ਸੀ। ਮੰਨ ਲਓ ਕਿਸੇ ਕਲਾਕਾਰ ਨੇ ਕਿਸੇ ਥਾਂ ਦੇ ਉੱਤੇ ਸੰਬੋਧਨ ਕਰਨਾ, ਉਸ ਤੋਂ ਪਹਿਲਾਂ ਗਾਉਣ ਵਾਲਾ ਲੱਗ ਗਿਆ, ਉਸ ਤੋਂ ਪਹਿਲਾਂ ਕੋਈ ਫਿਲਮ ਕਲਾਕਾਰ ਲਾ ਦਿੱਤਾ, ਉੱਥੇ ਇਕੱਠ ਹੋ ਗਿਆ, ਲੋਕ ਖੁਸ਼ ਹੋ ਗਏ, ਫਿਰ ਉੱਥੇ ਰਾਜਨੀਤਿਕ ਵਿਅਕਤੀ ਸੰਬੋਧਨ ਕਰਦਾ ਸੀ। ਪਰ ਹੌਲੀ-ਹੌਲੀ ਕਲਾਕਾਰਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਸਾਡੇ ਕਰਕੇ ਜੇਕਰ ਇਹ ਜਿੱਤ ਸਕਦੇ ਆ ਤਾਂ ਅਸੀਂ ਆਪਣੇ ਕਰਕੇ ਆਪੇ ਕਿਉਂ ਨਾ ਲੜੀਏ ਚੋਣ। ਇਸ ਕਰਕੇ ਉਹਨਾਂ ਨੇ ਰਾਜਨੀਤੀ ਦੇ ਵਿੱਚ ਖੁਦ ਪੈਰ ਧਰਨਾ ਸ਼ੁਰੂ ਕੀਤਾ। ਹੰਸਰਾਜ ਹੰਸ ਹੋਰਾਂ ਨੂੰ ਦਿੱਲੀ ਦੇ ਇੱਕ ਖੇਤਰ ਤੋਂ ਟਿਕਟ ਮਿਲ ਗਈ ਹੈ। ਸੋ ਬਹੁਤ ਸਾਰੇ ਐਤਕੀ ਕਮਾਲ ਦੀ ਖਬਰਾਂ ਆ ਰਹੀਆਂ ਕਿ ਫਲਾਣੇ ਫਲਾਣੇ ਕਲਾਕਾਰ ਆ ਜਿਹੜੇ ਉਹ ਰਾਜਨੀਤਿਕ ਪਾਰੀ ਆਪਣੀ ਸ਼ੁਰੂ ਕਰ ਚੁੱਕੇ ਆ। ਪਰ ਹੁਣ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਕਿ ਸੰਨੀ ਦਿਓਲ ਆਪਣੇ ਡਾਇਲੋਗ ਦੇ ਨਾਲ, ਆਪਣੇ ਚਿਹਰੇ ਦੇ ਨਾਲ, ਆਪਣੀ ਆਵਾਜ਼ ਦੇ ਨਾਲ, ਆਪਣੀਆਂ ਫਿਲਮਾਂ ਦੇ ਪ੍ਰਭਾਵ ਦੇ ਨਾਲ ਕਿਹੋ ਜਿਹਾ ਇੱਥੇ ਪ੍ਰਦਰਸ਼ਨ ਕਰਦੇ ਆ। ਪਰ ਉੱਦਾਂ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਸੰਨੀ ਦਿਓਲ ਦੇ ਲਈ ਵੀ ਘੱਟ ਚੁਣੌਤੀਆਂ ਇੱਥੋਂ ਨਹੀਂ ਹੋਣੀਆਂ, ਕਿਉਂਕਿ ਭਾਜਪਾ ਦੇ ਲਈ ਵੀ ਇੱਕ ਚੁਣੌਤੀ ਹੈ ਇੱਥੋਂ ਤੇ ਕਾਂਗਰਸ ਦੇ ਲਈ ਇਹ ਚੁਣੌਤੀ ਥੋੜ੍ਹੀ ਜਿਹੀ ਘੱਟ ਹਾਲ ਦੀ ਘੜੀ ਤਾਂ ਜਾਪਦੀ ਹੈ, ਕਿਉਂਕਿ ਉਹਨਾਂ ਦੇ ਇੱਥੇ ਵੱਧ ਗਿਣਤੀ ਦੇ ਵਿੱਚ ਗੁਰਦਾਸਪੁਰ ਤੋਂ ਵਿਧਾਨ ਸਭਾ ਦੇ ਮੈਂਬਰ ਹੈ ਤੇ ਸੰਨੀ ਦਿਓਲ ਦੇ ਮੁਕਾਬਲੇ ਸੁਨੀਲ ਜਾਖੜ ਇੱਥੋਂ ਦੇ ਹਲਕੇ ਨੂੰ ਵੱਧ ਜਾਣਦੇ ਆ। ਪਰ ਜੇ ਅਸੀਂ ਗੱਲ ਕਰਦੇ ਹਾਂ ਭਾਜਪਾ ਦੇ ਵਿੱਚ ਉੱਠੀ ਬਗਾਵਤ ਦੀ, ਭਾਜਪਾ ਦੇ ਵਿੱਚ ਲਗਾਤਾਰ ਪਟਾਕੇ ਪੈਣੇ ਸ਼ੁਰੂ ਹੋ ਗਏ ਆ। ਜਦੋਂ ਹੁਣ ਸੋਮ ਪ੍ਰਕਾਸ਼ ਨੂੰ, ਜਿਹੜੇ ਕਿ ਸਾਬਕਾ IAS ਅਫਸਰ ਆ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਲੋਕ ਸਭਾ ਦੀ ਟਿਕਟ ਦੇ ਦਿੱਤੀ ਗਈ, ਤਾਂ ਵਿਜੇ ਸਾਂਪਲਾ ਜਿਹੜੇ ਕਿ ਕੇਂਦਰੀ ਮੰਤਰੀ ਆ, ਸਾਬਕਾ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਆ ਤੇ ਇਸ ਵਕਤ ਸੰਸਦ ਮੈਂਬਰ ਹੁਸ਼ਿਆਰਪੁਰ ਤੋਂ ਆ, ਉਹਨਾਂ ਨੇ ਆਪਣੇ ਜਿਹੜੇ ਵਲਵਲੇ ਆ ਉਹ ਟਵਿੱਟਰ ਦੇ ਉੱਤੇ ਸਾਂਝੇ ਕੀਤੇ ਆ। ਉਹਨਾਂ ਨੇ 2-3 ਟਵੀਟ ਕਰਕੇ ਆਪਣੀ ਪਾਰਟੀ ਦੇ ਖਿਲਾਫ ਗੁੱਸੇ ਦਾ ਇਜ਼ਹਾਰ ਕੀਤਾ। ਉਹਨਾਂ ਨੇ ਪਹਿਲਾ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ ਭਾਜਪਾ ਨੇ ਗਊ ਹੱਤਿਆ ਕਰ ਦਿੱਤੀ ਹੈ। ਉਹਨਾਂ ਨੇ ਆਪਣੇ ਨਾਂ ਦੇ ਨਾਲੋਂ ਚੌਂਕੀਦਾਰ ਸ਼ਬਦ ਵੀ ਲਾਹ ਦਿੱਤਾ। ਉਹਨਾਂ ਨੇ ਇਹ ਵੀ ਅਗਲੇ ਸਵਾਲ ਦੇ ਵਿੱਚ ਗੱਲ ਕਹੀ, ਅਗਲੇ ਟਵਿੱਟਰ ਦੇ ਵਿੱਚ, ਕਿ ਮੇਰਾ ਕਸੂਰ ਕੀ ਹੈ? ਮੈਂ ਆਪਣੇ ਹਲਕੇ ਦੇ ਵਿੱਚ ਏਅਰਪੋਰਟ ਬਣਵਾਇਆ, ਮੈਂ ਰੇਲ ਦੀਆਂ ਲਾਈਨਾਂ ਬਣਵਾਈਆਂ, ਮੈਂ ਪੁਲ ਬਣਵਾਏ, ਮੈਂ ਸੜਕਾਂ ਬਣਵਾਈਆਂ, ਮੇਰੇ ਆਚਰਣ ਦੇ ਉੱਤੇ ਹਾਲੇ ਤੱਕ ਦੋਸ਼ ਕੋਈ ਨਹੀਂ ਲੱਗਿਆ, ਤੇ ਫਿਰ ਮੇਰੀ ਟਿਕਟ ਕੱਟੇ ਜਾਣ ਦਾ ਕਸੂਰ ਕੀ ਹੈ? ਮੇਰੀ ਗਲਤੀ ਤਾਂ ਇੱਕ ਵਾਰੀ ਦੱਸ ਦਿੰਦੇ ਵੀ ਤੂੰ ਆਹ ਗਲਤੀ ਕੀਤੀ ਹੈ, ਇਸ ਕਰਕੇ ਤੈਨੂੰ ਟਿਕਟ ਨਹੀਂ ਮਿਲਣੀ। ਤੇ ਜੇਕਰ ਮੇਰੀ ਗਲਤੀ ਵੀ ਕੋਈ ਨਹੀਂ ਤੇ ਜੇਕਰ ਮੈਂ ਕੰਮ ਵੀ ਕੀਤੇ ਆ ਤੇ ਫਿਰ ਵੀ ਮੈਨੂੰ ਟਿਕਟ ਨਹੀਂ ਮਿਲੀ, ਤਾਂ ਮੈਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਜ਼ਰੂਰ ਦੱਸ ਕੇ ਜਾਊਂਗਾ ਕਿ ਭਾਈ ਇਹੋ ਜਿਹੀ ਗਲਤੀ ਤੁਸੀਂ ਨਾ ਕਰਿਓ। ਮਤਲਬ ਉਹਨਾਂ ਦਾ ਕਹਿਣ ਦਾ ਇਹ ਸੀ ਕਿ ਸਾਡੀ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਕਦਰ ਨਹੀਂ ਤੇ ਸਾਡੀ ਪਾਰਟੀ ਦੇ ਵਿੱਚ ਟਿਕਟ ਕਿਸੇ ਨੂੰ ਵੀ ਫੜਾ ਦਿੱਤੀ ਜਾਂਦੀ ਹੈ ਜਿਹੜੇ ਬੰਦੇ ਦਾ ਕੋਈ ਮੇਰੇ ਮੁਕਾਬਲੇ ਦੇ ਵਿੱਚ ਨਾ ਥਾਂ ਨਾ ਹੋਵੇ। ਇਹ ਉਹਨਾਂ ਦੇ ਵਲਵਲੇ ਆ, ਇਹ ਉਹਨਾਂ ਦਾ ਪ੍ਰਭਾਵ ਆ। ਪਰ ਕੀ ਵਿਜੇ ਸਾਂਪਲਾ ਹੋਰੀ ਹੁਣ ਸੋਮ ਪ੍ਰਕਾਸ਼ ਦੀ ਖਿਲਾਫਤ ਕਰਨਗੇ? ਕੀ ਵਿਜੇ ਸਾਂਪਲਾ ਨੂੰ ਪਾਰਟੀ ਕਿਤੇ ਹੋਰ ਐਡਜਸਟ ਕਰੂ? ਕੀ ਵਿਜੇ ਸਾਂਪਲਾ ਇਸੇ ਤਰੀਕੇ ਦੇ ਨਾਲ ਹੀ ਆਪਣੇ ਰੋਸੇ ਨੂੰ ਜਾਰੀ ਰੱਖਣਗੇ? ਇਹ ਆਉਣ ਵਾਲੇ ਵਕਤ ਦੇ ਵਿੱਚ ਪਤਾ ਲੱਗਣਾ, ਪਰ ਇਹ ਇੱਕ ਬਹੁਤ ਵੱਡਾ ਝਟਕਾ ਮੰਨਿਆ ਜਾ ਰਿਹਾ ਵਿਜੇ ਸਾਂਪਲਾ ਦੇ ਲਈ। ਉਧਰੋਂ ਕਵਿਤਾ ਖੰਨਾ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਨ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਟੱਬਰ ਦੇ ਨਾਲ ਜ਼ਿਮਨੀ ਚੋਣ ਦੇ ਮੌਕੇ ਵੀ ਧੱਕਾ ਹੋਇਆ, ਐਤਕੀ ਵੀ ਧੱਕਾ ਹੋਇਆ। ਅਸੀਂ ਹਲਕੇ ਦੇ ਲੋਕਾਂ ਨਾਲ ਜੁੜੇ ਰਹਿਣਾ ਚਾਹੁੰਦੇ ਸੀ, ਪਰ ਸਾਨੂੰ ਤੋੜ ਕੇ ਪਰੇ ਵਗਾਹ ਮਾਰਿਆ ਗਿਆ। ਹੁਣ ਅਸੀਂ ਜਾਈਏ ਤਾਂ ਜਾਈਏ ਕਿੱਥੇ? ਉਹਨਾਂ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਹਾਲਾਤ ਦੀ ਜਾਣਕਾਰੀ ਦੇਵਾਂਗੇ ਵੀ ਹੋਇਆ ਸਾਡੇ ਨਾਲ ਕੀ ਕੀ ਹੈ। ਪਰ ਇੱਕ ਹੋਰ ਕਮਾਲ ਦੀ ਗੱਲ ਹੈ, ਲੰਘੇ ਕੱਲ ਨਾਮਜ਼ਦਗੀਆਂ ਦਾਖਲ ਕਰਨ ਦਾ ਦੂਜਾ ਦਿਨ ਸੀ। ਕੱਲ 15 ਉਮੀਦਵਾਰਾਂ ਨੇ, ਕਈ ਥਾਵਾਂ ਤੇ ਆਜ਼ਾਦ, ਕਈ ਥਾਵਾਂ ਤੇ ਛੋਟੇ ਵੱਡੇ ਦਲ, ਕਈ ਥਾਵਾਂ ਦੇ ਉੱਤੇ ਵੱਡੀਆਂ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ। ਆਸ਼ਾ ਕੁਮਾਰੀ ਨੇ ਜਿਹੜੇ ਉਹ ਸੰਤੋਸ਼ ਚੌਧਰੀ ਨੂੰ ਮਨਾਉਣ ਦੇ ਵਾਸਤੇ ਹੁਸ਼ਿਆਰਪੁਰ ਦੇ ਵਿੱਚ ਗਏ। ਕੱਲ ਆਸ਼ਾ ਕੁਮਾਰੀ ਨੇ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਕਾਗਜ਼ ਦਾਖਲ ਕਰਵਾਏ ਆ। ਜਦੋਂ ਉਹ ਉੱਥੇ ਗਏ ਤਾਂ ਬੜਾ ਉੱਥੇ ਹੰਗਾਮਾ ਹੋ ਗਿਆ।
ਕਿਉਂਕਿ ਚੌਧਰੀ ਸੰਤੋਸ਼ ਹੋਰਾਂ ਦੇ ਘਰ ਦੇ ਵਿੱਚ ਇਕੱਠ ਬਹੁਤ ਹੋਇਆ ਸੀਗਾ ਤੇ ਉਹਨਾਂ ਨੇ ਆਸ਼ਾ ਕੁਮਾਰੀ ਨੂੰ ਸਵਾਲ ਕੀਤੇ ਵੀ ਕਿਉਂ ਟਿਕਟ ਕੱਟੀ ਆ, ਵਜ੍ਹਾ ਕੀ ਆ। ਉੱਥੇ ਪੱਤਰਕਾਰਾਂ ਨੇ ਆਸ਼ਾ ਕੁਮਾਰੀ ਨੂੰ ਇਹ ਪੁੱਛਿਆ ਵੀ ਕੀ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਨੂੰ ਭੇਜਿਆ ਇੱਥੇ ਅੱਜ ਕਾਗਜ਼ ਦਾਖਲ ਕਰਵਾਉਣ ਦੇ ਲਈ, ਆਪ ਤਾਂ ਉਹ ਆਏ ਨਹੀਂ? ਤਾਂ ਉਹ ਬਿਫਰ ਪਏ, ਉਹ ਥੋੜਾ ਜਿਹਾ ਉਖੜ ਗਏ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਪੰਜਾਬ ਦੀ ਇੰਚਾਰਜ ਹਾਂ, ਕੈਪਟਨ ਅਮਰਿੰਦਰ ਸਿੰਘ ਨਹੀਂ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਹੁਕਮ ਦਿੰਨੀ ਆ, ਉਹ ਮੈਨੂੰ ਨਹੀਂ। ਯਾਨੀ ਕਿ ਉਹਨਾਂ ਦੇ ਵੀ ਵਲਵਲੇ ਇਹੋ ਜਿਹੇ ਸੀ, ਉਹਨਾਂ ਦਾ ਕੱਲ੍ਹ ਲਹਿਜ਼ਾ ਇਹੋ ਜਿਹਾ ਸੀ। ਪਰ ਸੰਤੋਸ਼ ਹੋਰੀਆਂ ਜਿਹੜੇ ਚੌਧਰੀ ਸੰਤੋਸ਼ ਹੋਰੀ, ਉਹ ਨਹੀਂ ਮੰਨੇ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ। ਪਰ ਆਸ਼ਾ ਕੁਮਾਰੀ ਨੇ ਕਿਹਾ ਕਿ ਮੈਂ ਤਾਂ ਭੈਣ ਹੋਣ ਦੇ ਨਾਤੇ ਮਿਲਣ ਆਈ ਸੀ, ਮੈਂ ਨਾ ਤਾਂ ਟਿਕਟ ਦੇਣੀ ਹੁੰਦੀ ਹੈ, ਨਾ ਕਦੇ ਕਿਸੇ ਦੀ ਟਿਕਟ ਕੱਟਣੀ ਹੁੰਦੀ ਹੈ। ਯਾਨੀ ਕਿ ਇਹ ਹਾਲਾਤ ਬਣੇ ਪਏ ਆ ਕਿ ਕੈਪਟਨ ਅਮਰਿੰਦਰ ਸਿੰਘ ਰੁੱਸੀ ਹੋਈ ਇਸ ਬੀਬੀ ਨੂੰ, ਜਿਹੜੇ ਕਿ ਸਾਬਕਾ ਸੰਸਦ ਮੈਂਬਰ ਨੇ, ਟਿਕਟ ਦੇ ਦਾਅਵੇਦਾਰ ਸੀ ਹੁਸ਼ਿਆਰਪੁਰ ਤੋਂ, ਇਹਨਾਂ ਨੂੰ ਨਾਲ ਤੋਰ ਸਕਣ ਦੇ ਵਿੱਚ ਸਫਲ ਹੋਣਗੇ ਜਾਂ ਫਿਰ ਨਹੀਂ। ਤੇ ਇੱਕ ਹੋਰ ਖਬਰ ਸਾਂਝੀ ਕਰਨੀ ਬਣਦੀ ਹੈ। ਰਾਜਨੀਤਿਕ ਲੋਕਾਂ ਦੇ ਵੱਲੋਂ ਹਾਲੇ ਕਈ ਕਿਸਮ ਦੇ ਡਰਾਮੇ ਕੀਤੇ ਜਾਣੇ ਆ। ਕਈ ਲੋਕ ਸੱਚੇ ਦਿਲੋਂ ਗੱਲਾਂ ਵੀ ਕਰਨਗੇ, ਕਈਆਂ ਦੀਆਂ ਡਰਾਮੇਬਾਜ਼ੀਆਂ ਵੀ ਲੱਗਣਗੀਆਂ। ਅਸੀਂ ਕੱਲ ਗੱਲ ਕੀਤੀ ਸੀ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਇੱਕ ਮਾਲੀ ਦੇ ਘਰ ਦੇ ਵਿੱਚ ਰਾਤ ਕੱਟੀ ਗਈ ਹੈ ਤੇ ਜਾਂਦੇ ਹੋਏ 5000 ਰੁਪਈਆ ਉਹਨਾਂ ਨੂੰ ਦੇ ਗਏ ਸੀ। ਚੋਣ ਕਮਿਸ਼ਨ ਦੇ ਵੱਲੋਂ ਹੁਣ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ 24 ਘੰਟੇ ਦੇ ਵਿੱਚ ਵਿੱਚ ਉੱਤਰ ਦਿਓ, ਕਿਉਂਕਿ ਜਦੋਂ ਚੋਣ ਜ਼ਾਬਤਾ ਲੱਗਾ ਹੋਵੇ ਉਦੋਂ ਕਿਸੇ ਨੂੰ ਤੁਸੀਂ ਇਦਾਂ ਪੈਸੇ ਨਹੀਂ ਦੇ ਸਕਦੇ ਜਾਂ ਕਿਸੇ ਦੇ ਮਨ ਦੇ ਉੱਤੇ ਕਿਸੇ ਪਾਰਟੀ ਦਾ ਕੋਈ ਅਸਰ ਨਹੀਂ ਪਾ ਸਕਦੇ, ਕਿਉਂਕਿ ਇਦਾਂ ਪੈਸੇ ਦੇਣ ਦਾ ਮਤਲਬ ਮੰਨਿਆ ਜਾਂਦਾ ਕਿ ਤੁਸੀਂ ਕਿਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਹੋ, ਕਿਸੇ ਨੂੰ ਵੋਟ ਪਾਉਣ ਵਾਸਤੇ ਮਜਬੂਰ ਕਰ ਰਹੇ ਹੋ। ਰਾਜਾ ਵੜਿੰਗ ਕੀ ਉੱਤਰ ਦਿੰਦੇ ਆ ਇਹ ਵਕਤ ਦੱਸੂਗਾ। ਪਰ ਵੜਿੰਗ ਹੋਰਾਂ ਨੇ ਮਿੱਡੂ ਖੇੜਾ ਪਿੰਡ ਦੇ ਵਿੱਚ ਜਾ ਕੇ ਇੱਕ ਵਾਰ ਫੇਰ ਰਾਤ ਕੱਟੀ ਆ ਬਿਜਲੀ ਮਕੈਨਿਕ ਰਾਜੂ ਸਿੰਘ ਦੇ ਘਰ ਦੇ ਵਿੱਚ ਜਾ ਕੇ। ਇੱਥੇ ਉਹਨਾਂ ਨੇ ਜਾ ਕੇ ਜੋ ਪਿੰਡ ਦੇ ਵਿੱਚ ਦੋ ਸਕੂਲ ਬਣੇ ਆ, ਦੋਵਾਂ ਦੇ ਵਿੱਚ ਸਿੱਖਿਆ ਦੀ ਹਾਲਤ ਉਹਨਾਂ ਨੇ ਕਿਹਾ ਪਤਲੀ ਹੈ, ਇਸ ਮੁੱਦੇ ਨੂੰ ਚੁੱਕਿਆ। ਉਹਨਾਂ ਨੇ ਰਾਤ ਦੇ ਵੇਲੇ ਇੱਥੇ ਪਹੁੰਚ ਕੇ ਮੰਜੇ ਦੇ ਉੱਤੇ ਖੇਸੀ ਲੈ ਕੇ ਸੁੱਤੇ ਆ ਤੇ ਸਵੇਰ ਦੇ ਵੇਲੇ ਉੱਠ ਕੇ 5:30 ਵਜੇ ਉਹ ਬਠਿੰਡੇ ਵੱਲ ਨੂੰ ਚਾਲੇ ਪਾ ਗਏ ਆ। ਇਹੋ ਜਿਹਾ ਕੁਝ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਅੰਦਰ ਚੱਲ ਰਿਹਾ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਲਗਾਤਾਰ ਦੋਸ਼ਾਂ ਕਦੋਸ਼ਾਂ ਦਾ ਸਿਲਸਿਲਾ ਜਾਰੀ ਹੈ, ਲਗਾਤਾਰ ਪ੍ਰਚਾਰ ਦੇ ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਆ, ਲਗਾਤਾਰ ਬਗਾਵਤਾਂ ਉੱਠ ਰਹੀਆਂ। ਹਾਲੇ ਇਹ 19 ਮਈ ਤੱਕ ਇਹੀ ਕੁਝ ਚੱਲਣਾ। ਕਿਹੜੀਆਂ-ਕਿਹੜੀਆਂ ਪਾਰਟੀਆਂ ਬਗਾਵਤ ਦੇ ਉੱਤੇ ਠੱਲ ਪਾ ਸਕਣਗੀਆਂ, ਇਹ ਵਕਤ ਦੇ ਗਰਭ ਦੇ ਵਿੱਚ ਲੁਕੀ ਹੋਈ ਗੱਲ ਹੈ। ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਕੱਲ ਨੂੰ ਇਸੇ ਵਕਤ ਕੁਝ ਹੋਰ ਖਬਰਾਂ ਲੈ ਕੇ ਅਸੀਂ ਚੋਣ ਹਲਚਲ ਪ੍ਰੋਗਰਾਮ ਦੇ ਤਹਿਤ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਬਹੁਤ ਬਹੁਤ ਮਿਹਰਬਾਨੀ।